Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। aaj pind bahuria sainia ਦੇ ਵਿੱਚ ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ। ਅ, ਪਿੰਡ ਦੇ ਸਾਰੇ ਪਤਵੰਤੇ ਸੱਜਣ ਜਿਹੜੇ ਆ ਇਸ ਕਮੇਟੀ ਵਿੱਚ ਹਾਜ਼ਰ ਸਨ, ਇਸ ਮੀਟਿੰਗ ਦੇ ਵਿੱਚ ਹਾਜ਼ਰ ਸਨ। ਸਰਬਸੰਮਤੀ ਦੇ ਨਾਲ ਸਰਦਾਰ ਬਲਕਾਰ ਸਿੰਘ ਨੂੰ ਇਸ ਕਮੇਟੀ ਬਹੂਰੀਆਂ ਸੈਣੀਆਂ ਵੱਲੋਂ ਪ੍ਰਧਾਨ ਥਾਪਿਆ ਗਿਆ। ਸੈਕਟਰੀ ਜਿਹੜੇ ਸਨ ਹਰਭਜਨ ਸਿੰਘ, ਖਜ਼ਾਨਚੀ ਗੁਰਮੀਤ ਸਿੰਘ ਅਤੇ ਪ੍ਰੈਸ ਸਕੱਤਰ ਸੁਖਜਿੰਦਰ ਸਿੰਘ ਉਰਫ ਸਾਬੀ ਨੂੰ ਬਣਾਇਆ ਗਿਆ। ਇਸ ਕਮੇਟੀ ਦੇ ਵਿੱਚ ਕੁੱਲ ਤੇਈ ਮੈਂਬਰ ਜਿਹੜੇ ਆ ਉਹ ਇਹਦੇ ਨਾਲ ਕਮੇਟੀ ਦੇ ਨਾਲ ਕੰਮ ਕਰਨਗੇ। ਤੇ ਇਹ ਕਮੇਟੀ ਜੋ ਖਨੌਰੀ ਬਾਰਡਰ ਤੇ ਪੰਜਾਬ ਦੀਆਂ ਮੰਗਾਂ ਵਾਸਤੇ, ਕਿਸਾਨ ਦੀ ਮੰਗਾਂ ਵਾਸਤੇ ਸੰਘਰਸ਼ ਚੱਲ ਰਿਹਾ, ਉਸ ਦੇ ਵਿੱਚ ਯੋਗਦਾਨ ਪਾਉਣਗੇ। ਤੇ ਬਾਕੀ ਕੀ ਹੋਇਆ, ਆਓ ਤੁਹਾਨੂੰ ਇਹ ਬਾਕੀ ਜਿਹੜੇ ਆ ਇਸ ਕਮੇਟੀ ਦੇ ਪ੍ਰਧਾਨ ਅਤੇ ਬਾਹਰ ਆਏ ਸੱਜਣ ਕੀ ਆਖ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸ਼ਹੀਦ ਬੀਬੀ ਸੁੰਦਰੀ ਜੀ, ਪਿੰਡ ਬਹੂਰੀਆਂ ਸੈਣੀਆਂ, ਜਿੱਥੇ ਕਿ ਅੱਜ ਕਿਸਾਨ ਭਰਾਵਾਂ ਦੀ ਤੇਈ ਮੈਂਬਰੀ ਕਮੇਟੀ ਬਣੀ ਆ, ਨਵੀਂ ਕਮੇਟੀ ਦਾ ਗਠਨ ਕੀਤਾ ਗਿਆ। ਸੋ ਉਹਦੇ ਵਿੱਚ ਪ੍ਰਧਾਨ ਬਣਾਏ ਗਏ ਆ ਬਲਕਾਰ ਸਿੰਘ ਜੀ, ਜੋ ਕਿ ਸਾਡੇ ਨਾਲ ਪਹਿਲਾਂ ਵੀ ਆਉਂਦੇ ਹੁੰਦੇ ਸਨ। ਉਸ ਤੋਂ ਬਾਅਦ ਚ ਸਕੱਤਰ ਹੈ ਸਰਦਾਰ ਹਰਬੰਸ ਸਿੰਘ ਜੀ ਤੇ ਖਜ਼ਾਨਚੀ ਗੁਰਮੀਤ ਸਿੰਘ ਜੀ। ਸੋ ਇਹਨਾਂ ਵੀਰਾਂ ਨੇ ਵਿਸ਼ਵਾਸ ਦਵਾਇਆ ਜੀ ਕਿ ਜੋ ਸ਼ੰਭੂ ਖਨੌਰੀ ਮੋਰਚੇ ਦੇ ਉੱਤੇ ਆਪਣਾ ਧਰਨਾ ਚੱਲ ਰਿਹਾ ਜੀ, ਉਹਦੇ ਵਿੱਚ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਗੇ। ਜਦੋਂ ਤੱਕ ਇਹ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਬਿਲਕੁਲ ਵੱਡੇ ਕਾਫਲੇ ਲੈ ਕੇ ਸ਼ੰਭੂ ਨੂੰ ਚੱਲਦੇ ਰਹਾਂਗੇ, ਜ਼ੋਨ ਦੇ ਨਾਲ ਸਹਿਯੋਗ ਦੇਣਗੇ। ਸੋ ਅੱਜ ਇਹਨਾਂ ਦਾ ਵੀਰਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜ਼ੋਨ ਦਾ ਜਥੇਬੰਦੀ ਦਾ ਪਰਿਵਾਰ ਦੇ ਵਿੱਚ ਵਾਧਾ ਹੋਇਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਇਹ ਸੁਣਿਆ ਕਿ ਕਿ ਅਸੀਂ ਸਾਰਿਆਂ ਨੂੰ ਰਲ ਕੇ ਪੰਜਾਬ ਦੀ ਇਖਲਾਕੀ ਮੰਗਾਂ ਵਾਸਤੇ ਅਹ, ਜੋ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਅੱਜ ਚੌਂਤੀ ਪੈਂਤੀਵਾਂ ਦਿਨ ਹੋ ਗਿਆ ਬੈਠੇ ਨੇ, ਉਹਨਾਂ ਦਾ ਸਾਥ ਦੇਣ ਵਾਸਤੇ ਇਹ ਕਮੇਟੀਆਂ ਜਿਹੜਾ ਉਹਨਾਂ ਦਾ ਸਹਿਯੋਗ ਕਰਨਗੀਆਂ। ਸੋ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਲੋਕ ਜਾਗਰਤ ਹੋ ਸਕਣ ਅਤੇ ਆਪਣੇ ਪਿੰਡਾਂ ਵਿੱਚ ਵੱਖ-ਵੱਖ ਕਮੇਟੀਆਂ ਬਣਾ ਕੇ ਅ, ਜਗਜੀਤ ਸਿੰਘ ਡੱਲੇਵਾਲ ਦਾ ਹੱਥ ਮਜ਼ਬੂਤ ਕਰਨ। ਧੰਨਵਾਦ।